ਸਾਰੇ ਆਪਰੇਟਰ ਭਾਈਚਾਰਾ ਭਾਈਚਾਰੇ ਦੇ ਸਾਥ ਨਾਲ ਤੇ ਇਹਨਾਂ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਨਾਲ ਸੁਰਜੀਤ ਸਿੰਘ ਜੀਤਾ ਜੀ ਨੂੰ ਆਪਾਂ ਇੱਥੋਂ ਦੀ ਟਰੱਕ ਆਪਰੇਟਰ ਦਾ ਟਰੱਕ ਆਪਰੇਟਰਾਂ ਦਾ ਸਰਪ੍ਰਸਤ ਚੇਅਰਮੈਨ ਬਣਾ ਰਹੇ ਹਾਂ। ਖੜੇ ਹੋ ਜੀ। ਸਰਦਾਰ ਸਰਦਾਰ ਧਿਆਨ ਸਿੰਘ ਪਿੰਡ ਹਾਜੀਪੁਰ ਤੋਂ, ਉਹਨਾਂ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾ ਰਹੇ ਹਾਂ। ਸਰਦਾਰ ਨਵਦੀਪ ਸਿੰਘ ਨਿੱਪੀ ਜੀ ਨੂੰ ਟਰੱਕ ਆਪਰੇਟਰ ਯੂਨੀਅਨ ਦਾ ਵਾਈਸ ਪ੍ਰਧਾਨ ਬਣਾ ਰਹੇ ਹਾਂ ਤੇ ਕੁਲਦੀਪ ਸਿੰਘ ਸਾਡੇ ਭਰਾ ਨੂੰ ਟਰੱਕ ਯੂਨੀਅਨ ਦਾ ਖਜ਼ਾਨਚੀ ਬਣਾ ਰਹੇ ਹਾਂ। ਤੁਹਾਡੇ ਵੱਲੋਂ ਸਹਿਮਤੀ ਨਾਲ ਜਿਹੜੇ ਚਾਰ ਮੈਂਬਰ ਸਾਨੂੰ ਦਿੱਤੇ ਗਏ ਸੀਗੇ, ਇਹ ਚਾਰੇ ਮੈਂਬਰ ਇੱਕ ਕਮੇਟੀ ਦੇ ਰੂਪ ਵਿੱਚ ਟਰੱਕ ਯੂਨੀਅਨ ਚਲਾਉਣਗੇ। ਪਹਿਲੀ ਵਾਰ ਹੋਇਆ ਹੋਊਗਾ ਵੀ ਸਾਰੇ ਧੜਿਆਂ ਨੂੰ ਇਕੱਠੇ ਕਰਕੇ ਤੁਸੀਂ ਇੱਕ ਸਾਨੂੰ ਚਾਰ ਮੈਂਬਰ ਦਿੱਤੇ ਤੇ ਅੱਜ ਉਹਨਾਂ ਚਾਰ ਮੈਂਬਰਾਂ ਚੋਂ ਤੁਹਾਡਾ ਪ੍ਰਧਾਨ ਚੁਣਿਆ ਗਿਆ। ਹੁਣ ਮਿਹਨਤ ਇਮਾਨਦਾਰੀ ਨਾਲ ਆਪਣੀ ਯੂਨੀਅਨ ਨੂੰ ਅੱਗੇ ਲਿਜਾਣ ਵਾਸਤੇ ਔਰ ਆੜ੍ਹਤੀ ਔਰ ਸ਼ੈਲਰ ਭਾਈਚਾਰੇ ਦੇ ਸਾਥ ਨਾਲ ਆਪਾਂ ਸਾਰਿਆਂ ਨੇ ਹੁਣ ਅੱਗੇ ਵਧਣਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰਾਂ, ਟਰੱਕ ਆਪਰੇਟਰਾਂ, ਵੱਡੇ ਛੋਟਿਆਂ ਨੂੰ ਪਹਿਲੋਂ ਸਤਿ ਸ੍ਰੀ ਅਕਾਲ। ਭਾਜੀ, ਆਪਾਂ ਨੂੰ ਭਾਜੀ ਹੜਾਣਾ ਜੀ ਨੇ ਪ੍ਰਧਾਨ ਬਣਾਇਆ ਜੀ। ਆਪਾਂ ਕੋਈ ਵੀ ਕੰਮ ਇਮਾਨਦਾਰੀ ਨਾਲ ਹਾਂ ਚੱਲਾਂਗੇ, ਇਹ ਭਰਾਵਾਂ ਦੇ ਨਾਲ ਚੱਲਾਂਗੇ। ਇਹ ਨਹੀਂ ਹੈਗਾ ਆਪਾਂ ਬਣ ਆ ਗਏ ਨੇ ਤੇ ਆਪਾਂ ਆਪਦੀ ਮਰਜ਼ੀ ਕਰਾਂਗੇ, ਜੋ ਵੀ ਹੋਇਆ ਇੱਥੇ ਹੀ ਲਾਵਾਂਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਸਰ, ਤੁਸੀਂ ਚੇਅਰਮੈਨ ਤੁਹਾਨੂੰ ਬਣਾਇਆ ਗਿਆ ਹੈ, ਅਹ ਕਿਸ ਤਰੀਕੇ ਦੇ ਨਾਲ ਚੋਣ ਹੋਈ ਅੱਜ ਦੀ, ਉਹਦੇ ਬਾਰੇ?
ਹਾਂਜੀ। ਚੋਣ ਬਹੁਤ ਵਧੀਆ ਹੋਈ ਹੈ ਜੀ, ਬਹੁਤ ਵਧੀਆ ਫੈਸਲਾ ਹੋਇਆ।
ਠੀਕ
ਆਮ ਪਾਰਟੀ ਨੇ ਬਹੁਤ ਸੋਹਣਾ ਫੈਸਲਾ ਕੀਤਾ ਹੈ ਜੀ।
ਠੀਕ ਹੈ।
ਹਾਂਜੀ, ਕਹਿਣਾ ਚਾਹੁੰਦੇ ਆ ਵੀ ਬਹੁਤ ਵਧੀਆ ਕੰਮ ਚਲਾਵਾਂਗੇ ਸਾਰੇ ਰਲ ਮਿਲ ਕੇ, ਸਾਰਿਆਂ ਦੀ ਚਾਰਾਂ ਦੀ ਸਹਿਮਤੀ ਨਾਲ ਕੰਮ ਚੱਲੇਗਾ। ਹਾਂਜੀ।
ਵਧੀਆ ਪ੍ਰੋਗਰਾਮ?
ਹਾਂ, ਬਹੁਤ ਬਹੁਤ
ਚੋਣ ਵਧੀਆ ਹੋਈ ਹੈ?
ਹਾਂ, ਬਹੁਤ ਵਧੀਆ ਹੋਈ ਹੈ ਜੀ ਚੋਣ।
ਤੁਸੀਂ ਪਹਿਲਾਂ ਵੀ ਪ੍ਰਧਾਨ ਰਹਿ ਚੁੱਕੇ ਹੋ, ਦੁਬਾਰੇ ਫੇਰ?
ਨਹੀਂ, ਪਹਿਲਾਂ ਮਾੜਾ ਜਿਹਾ ਡਾਂਗ ਸੋਟੇ ਨਾਲ ਹੁੰਦੇ ਸੀ, ਕਦੀ ਬੋਲ ਬੁਲਾਰਾ ਹੋ ਜਾਂਦਾ ਸੀ, ਹੁਣ ਮਾੜਾ ਜਿਹਾ ਢੰਗ ਨਾਲ ਹੋ ਗਈ ਹੈ।
ਅੱਛਾ।
ਹਾਂਜੀ।
ਸਹਿਮਤੀ ਨਾਲ।
ਤੇ ਸਾਰੀ ਸਹਿ- ਸਹਿਮਤੀ ਨਾਲ ਹੋਈ ਹੈ।
ਪਰਮਾਤਮਾ ਵਧੀਆ ਵਧੀਆ
ਹਾਂ, ਚਾਰਾਂ ਮੈਂਬਰਾਂ ਨੇ ਸਲਾਹ ਕਰਕੇ ਵੀ ਜੋ ਕਰ ਦੇਣਗੇ ਉਸ ਗੱਲ ਤੇ ਅਸੀਂ ਫੁੱਲ ਚੜਾਵਾਂਗੇ।
ਹਾਂਜੀ, ਅੱਜ ਸਾਡੀ ਯੂਨੀਅਨ ਦੇ ਵਿੱਚ ਅ, ਸਰਦਾਰ ਰਣਜੋਤ ਸਿੰਘ ਜੀ ਹਡਾਣਾ ਹਲਕਾ ਇੰਚਾਰਜ ਆਏ ਸੀਗੇ। ਉਹਨਾਂ ਨੇ ਦੋ ਤਿੰਨ ਦਿਨਾਂ ਤੋਂ ਸਾਡੀ ਯੂਨੀਅਨ ਦਾ ਮੀਟਿੰਗ ਲੈ ਰਹੇ ਸੀਗੇ। ਸਾਰੀ ਯੂਨੀਅਨ ਦੀ ਸਹਿਮਤੀ ਨਾਲ ਕੱਲ੍ਹ ਚਾਰ ਮੈਂਬਰ ਚੁਣੇ ਗਏ ਸੀ। ਉਹਨਾਂ ਵਿੱਚੋਂ ਅੱਜ ਉਹਨਾਂ ਨੇ ਯੂਨੀਅਨ 'ਚ ਆ ਕੇ ਸਾਡੀ ਚਾਰਾਂ ਦੀ ਸਹਿਮਤੀ ਹੋ ਗਈ ਸੀ ਵੀ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦਿਓ, ਜਿਹਨੂੰ ਮਰਜ਼ੀ ਵਾਈਸ ਪ੍ਰਧਾਨ, ਸਕੱਤਰ ਤੇ ਉਹ ਬਣਾ ਦਿਓ। ਉਹਨਾਂ ਨੇ ਫਿਰ ਅੱਜ ਸਾਡੇ ਚੋਂ ਧਿਆਨ ਸਿੰਘ ਨੂੰ ਪ੍ਰਧਾਨ, ਮੈਨੂੰ ਵਾਈਸ ਪ੍ਰਧਾਨ ਹੈ, ਚਾਚਾ ਸਰਜੀਤ ਸਿੰਘ ਜੀ ਮੇਰੇ ਚਾਚਾ ਜੀ ਨੇ, ਮੇਰੇ ਡੈਡੀ ਦੇ ਬਹੁਤ ਪੁਰਾਣੇ ਦੋਸਤ ਨੇ, ਇਹਨਾਂ ਨੂੰ ਸਰਪ੍ਰਸਤ ਬਣਾਇਆ ਗਿਆ, ਚੇਅਰਮੈਨ ਜੋ ਵੀ ਆਪਾਂ ਕਹਿ ਲਓ ਵੀ ਇਹ ਸਾਰਾ ਸਾਡੇ ਸਿਰ ਤੇ ਹੱਥ ਰੱਖਣਗੇ। ਮੈਂ ਤੇ ਧਿਆਨ ਸਿੰਘ ਅਸੀਂ ਦੋਨੇ, ਤੀਜਾ ਸਾਡਾ ਭਰਾ ਹੈ ਛੋਟਾ ਕੁਲਦੀਪ, ਉਹਨੂੰ ਖਜ਼ਾਨਚੀ ਬਣਾਇਆ ਗਿਆ, ਸਕੱਤਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਸੀਂ ਚਾਰੇ ਜਣੇ ਰਲ ਕੇ ਯੂਨੀਅਨ ਦਾ ਜਿਹੜਾ ਵੀ ਪਹਿਲਾਂ ਨੁਕਸਾਨ ਹੋ ਚੁੱਕਿਆ, ਜੋ ਵੀ ਕਹਿੰਦੇ ਪਿੱਛੇ ਰੇਟ ਰੂਟ ਘੱਟ ਮਿਲਦੇ ਸੀ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਰੇਟ ਦਵਾਏ ਜਾਣ। ਕੋਈ ਪ੍ਰੋਬਲਮ ਸੀਜ਼ਨ 'ਚ ਕੋਈ ਪ੍ਰੋਬਲਮ ਨਹੀਂ ਆਉਣ ਦਿਆਂਗੇ ਅਸੀਂ ਗੱਡੀਆਂ ਦੀ ਕਿਸੇ ਤਰ੍ਹਾਂ ਦੀ ਵੀ, ਨਾ ਕੋਈ ਖਾਲੀ ਹੋਣ ਤੋਂ ਕੋਈ ਪ੍ਰੋਬਲਮ ਆਉਂਦੀ ਹੈ। ਮੈਂ ਧਿਆਨ ਸਿੰਘ ਦੇ ਨਾਲ ਆਪ ਖੁਦ ਨਾਲ ਲੱਗ ਕੇ ਕੋਈ ਵੀ ਕਿਤੇ ਫੋਨ ਮੀਟਿੰਗ ਅਸੀਂ ਚਾਰੇ ਹੀ ਮੈਂ ਤੇ ਚਾਰੇ ਹੀ ਕਰਾਂਗੇ ਕੰਮ, ਇਕੱਠੇ ਹੋ ਕੇ ਰਲ ਕੇ ਕਰਾਂਗੇ। ਚਲੋ ਇੱਕ ਟਾਈਮ ਮੈਂ ਪਟਿਆਲੇ ਬੈਠਾ, ਕੋਈ ਲੋੜ ਪੈਂਦੀ ਹੈ ਮੈਂ ਪਟਿਆਲੇ ਤੋਂ, ਪਟਿਆਲੇ ਕਈ ਵਾਰੀ ਕੋਈ ਸਪੈਸ਼ਲ ਦੀ ਪ੍ਰੋਬਲਮ ਆਉਂਦੀ ਹੈ, ਕੋਈ ਗਦਾਊਨ ਗਡਾਊਨ 'ਚ ਖਾਲੀ ਕਰਨ ਦੀ, ਉਹ ਸਾਰੀ ਮੈਂ ਉੱਥੇ ਪਟਿਆਲੇ ਬਹਿ ਕੇ ਉੱਥੇ ਹੱਲ ਕਰ ਦਾਂਗਾ, ਇੱਥੇ ਆਪਣਾ ਕੰਮ ਚਲਾਉਣਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਭਾਜੀ ਪਹਿਲੀ ਵਾਰੀ ਹੋਇਆ ਜਿਹੜਾ ਆਮ ਬੰਦਿਆਂ 'ਚ ਪ੍ਰਧਾਨ ਚੁਣਿਆ ਗਿਆ, ਨਹੀਂ ਤੇ ਕੋਈ ਰਿਸ਼ਤੇਦਾਰ ਚੁਣਿਆ ਗਿਆ, ਨਹੀਂ ਕੋਈ ਨਾਲ ਲੱਗਦੇ ਚੁਣੇ ਜਾਂਦੇ ਸੀ। ਇਹ ਪਹਿਲੀ ਵਾਰੀ ਹਡਾਣਾ ਜੀ ਨੇ ਇਹ ਕੰਮ ਕੀਤਾ ਤੇ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ। ਕੋਈ ਪਾਰਟੀ ਬਾਜੀ ਵਾਲੀ ਗੱਲ ਨਹੀਂ ਕੀਤੀ, ਉਹਨਾਂ ਜੋ ਕੀਤਾ ਸਾਰੇ ਦੀ ਸਹਿਮਤੀ ਨਾਲ ਹੋਇਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ।
ਜੀਵਨ ਸਿੰਘ ਹੈ ਜੀ ਆਪਣਾ ਨਾਮ।
ਪਿੰਡ?
ਪਿੰਡ ਆਪਣਾ ਹਾਜੀਪੁਰ ਹੈ।
ਹਾਂਜੀ।
ਹਾਂਜੀ ਹਾਂਜੀ।
ਇਹ ਕਿਵੇਂ ਅੱਜ ਹੋਈ ਜਿਹੜੀ ਚੋਣ ਹੋਈ ਹੈ, ਕਿਵੇਂ ਹੋਈ?
ਇਹ ਚੋਣ ਐਤਕੀ ਬਹੁਤ ਵਧੀਆ ਚੋਣ ਹੋਈ ਜੀ।
ਠੀਕ ਹੈ।
ਜਦੋਂ ਆਈ ਵਾਰੀ ਕੋਈ ਸਰਕਾਰਾਂ ਆਉਂਦੀਆਂ ਨੇ, ਧੱਕੇ ਨਾਲ ਮੰਨ ਲਓ ਬਣਾ ਜਾਂਦੀਆਂ ਨੇ, ਜਿ- ਜਿਹੜਾ ਕੋਈ ਮੰਨ ਲਓ ਵੀ ਆਪਣਾ ਉਹਨਾਂ ਦਾ ਸੱਜਣ ਮਿੱਤਰ ਹੁੰਦਾ ਸੀ, ਪਰ ਇਸ ਵਾਰੀ ਇੱਕ ਆਮ ਬੰਦੇ ਨੂੰ ਪ੍ਰਧਾਨ ਲਾ ਕੇ ਹਡਾਣਾ ਸਾਹਿਬ ਨੇ ਬੜਾ ਹੀ ਖੁਸ਼ੀ ਦਾ, ਸਾਨੂੰ ਤੇ ਬਹੁਤ ਖੁਸ਼ੀ ਹੋਈ ਵੀ ਹਡਾਣਾ ਸਾਹਿਬ ਨੇ ਇੰਨੀ ਸਾਡੇ ਤੇ ਕਿਰਪਾ ਕੀਤੀ, ਇੱਕ ਆਮ ਬੰਦੇ ਨੂੰ
ਹਾਂਜੀ ਸਾਰਿਆਂ ਦੇ ਵਿਚਾਰ ਜਾਣ ਕੇ।
ਹਾਂਜੀ ਹਾਂਜੀ, ਅਧਿਕਾਰ ਦੇ ਕੇ, ਸਾਰਿਆਂ ਦੇ ਵਿਚਾਰ ਜਾਣ ਕੇ, ਸਾਰੇ ਆਪਰੇਟਰ ਸਾਰੇ ਨਾਲ ਸਹਿਮਤ ਨੇ ਜੀ। ਬੜੇ ਵਧੀਆ ਬੰਦੇ ਨੂੰ ਪ੍ਰਧਾਨ ਲਾਇਆ ਜੋ ਕਿ ਯੂਨੀਅਨ ਦਾ ਪੂਰਾ ਸਾਥ ਦਿੰਦਾ, ਕੰਮ ਕਰਦੇ ਨੇ।
ਤੇ ਅੱਗੇ ਅਸੀਂ ਵੀ ਉਹਨਾਂ ਦੇ ਮੰਨ ਲਓ ਯੂਥ ਹੋਣ ਕਰਕੇ ਉਹਨਾਂ ਦਾ ਪੂਰਾ ਸਾਥ ਦਿਆਂਗੇ। ਜੋ ਵੀ ਕੰਮ ਹੋਣਗੇ ਰਲ ਮਿਲ ਕੇ ਅਸੀਂ ਨਾਲ ਕਰਾਵਾਂਗੇ ਉਹਨਾਂ ਦੇ। ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਹਡਾਣਾ ਸਾਹਿਬ ਤੇ ਵੀ ਜੇ ਇੰਨੀ ਨਿਮਰਤਾ ਨਾਲ ਤੇ ਇੰਨੇ ਠੰਡੇ ਮਿੱਠੇ ਸੁਭਾਅ ਨਾਲ ਵੀ ਪ੍ਰਧਾਨ ਲਾਇਆ ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਤੇ ਧੰਨਵਾਦ ਅਸੀਂ ਕਰਨੇ ਹਡਾਣਾ ਸਾਹਿਬ ਦਾ ਵੀ ਇਸ ਤਰ੍ਹਾਂ ਵਧੀਆ ਅੱਗੇ ਅੱਗੇ ਕੰਮ ਕਰਦੇ ਰਹਿਣ ਤੇ ਸਾਡੇ ਸਨੌਰ ਹਲਕੇ ਦਾ ਦਿਨੋਂ ਦਿਨ ਬੁਲੰਦੀਆਂ ਤੇ ਲਿਜਾਂਦੇ ਰਹਿਣ।
ਚੋਣ
ਬਹੁਤ ਵਧੀਆ ਚੋਣ ਹੋਈ ਹੈ ਜੀ। ਸਾਰੇ ਟਰੱਕ ਆਪਰੇਟਰਾਂ ਦੀ ਮੌਜੂਦਗੀ ਦੇ ਵਿੱਚ ਸਾਰੀ ਚੋਣ ਹੋਈ ਹੈ।
ਠੀਕ ਹੈ।
ਪੂਰੇ ਆਪਰੇਟਰ ਖੜ੍ਹੇ ਨੇ, ਹਾਲੇ ਤੱਕ ਤਾਂ ਕਿਸੇ ਨੂੰ ਵੀਰ ਜੀ ਕੋਈ ਇਤਰਾਜ਼ ਨਹੀਂ। ਬਾਕੀ ਸਾਰਿਆਂ ਦੇ ਸਾਹਮਣੇ ਜੋ ਚੋਣ ਹੋਈ ਹੈ, ਬਹੁਤ ਵਧੀਆ ਚੋਣ ਹੋਈ ਹੈ।
ਪਹਿਲਾਂ ਵੀ ਇਸ ਤਰੀਕੇ ਦੇ ਨਾਲ ਚੋਣ ਹੁੰਦੀ ਰਹੀ ਹੈ, ਜਿਵੇਂ ਇਸ ਤਰੀਕੇ ਅੱਜ ਆਮ ਅ, ਸਭ ਦੇ ਸਾਹਮਣੇ ਪ੍ਰਤੱਖ ਤੌਰ ਤੇ ਹੋਈ ਹੈ?
ਹੁੰਦੀ ਤਾਂ ਪਹਿਲਾਂ ਵੀ ਐਵੇਂ ਹੀ ਆ ਕੇ ਦੱਸ ਦਿੰਦੇ ਨੇ ਵੀ ਤੁਹਾਡਾ ਆਹ ਪ੍ਰਧਾਨ ਹੈ।
ਅੱਛਾ।
ਹਾਂ, ਅੱਜ ਸਾਰਿਆਂ ਨੂੰ ਪੁੱਛ ਕੇ ਵੀ ਸਾਰੇ ਆਪਰੇਟਰਾਂ ਨੂੰ ਪੁੱਛ ਕੇ ਉਹਨਾਂ ਦੇ ਹਿਸਾਬ ਨਾਲ ਦੱਸ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ?
ਗਗਨਦੀਪ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਮਸਿੰਗਣ ਹੈ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਚੋਣ?
ਬਹੁਤ ਵਧੀਆ ਸਾਡੇ ਆਪਰੇਟਰ ਦੇ ਵਿੱਚੋਂ ਚੁਣੇ ਗਏ ਨੁਮਾਇੰਦੇ, ਜੋ ਕਿ ਸਾਡੇ ਆਪਣੇ ਹੀ ਨੇ ਹਨ, ਜੋ ਕਿ ਸਾਡੀ ਉਮੀਦਾਂ 'ਤੇ ਪੂ ਉਮੀਦਾਂ ਨੂੰ ਪੂਰਾ ਉਤਰਨਗੇ। ਕਿ ਅੱਜ ਆਮ ਬੰਦੇ ਨੂੰ ਇਹ ਅਧਿਕਾਰ ਹੋਇਆ ਕਿ ਅਸੀਂ ਆਪਣੇ ਆਪ ਹੀ ਚੁਣ ਕੇ ਆਪਣਾ ਪ੍ਰਧਾਨ ਦੇ ਸਕੀਏ। ਇਹ ਅੱਜ ਤੱਕ ਨਾ ਹੀ ਕੰਮ ਕਦੀ ਹੋਇਆ।
ਇਹ ਕਿਹਨਾਂ ਦੀ ਬਦੌਲਤ?
ਇਹ ਹਡਾਣਾ ਸਾਹਿਬ ਦੀ ਬਦੌਲਤ ਹੈ ਜੀ, ਜੋ ਕਿ ਉਹਨਾਂ ਨੇ ਸਾਨੂੰ ਆਪਣੇ ਨੁਮਾਇੰਦਿਆਂ ਨੂੰ ਚੁਣਨ ਦੀ ਪੂਰੀ ਅਥਾਰਟੀ ਦਿੱਤੀ ਹੈ ਜੀ।
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ।
ਹਾਂਜੀ।
ਪਿੰਡ?
ਪਿੰਡ ਛੰਨਾ ਜੀ।
ਖੰਨਾ।
ਹਾਂਜੀ।
ਤੇ ਅੱਜ ਚੋਣ ਜਿਹੜੀ ਹੋਈ ਹੈ, ਰਾਣਾ ਸਾਹਿਬ ਨੇ ਕਰਵਾਈ ਹੈ ਸਾਰਿਆਂ ਦੀ ਬੈਠ ਕੇ, ਉਹ ਕਿਵੇਂ ਲੱਗਦੀ ਹੈ ਤੁਹਾਨੂੰ?
ਹਾਂਜੀ, ਹਾਂਜੀ, ਬਹੁਤ ਸੋਹਣੀ ਜੀ, ਬਹੁਤ ਵਧੀਆ ਜੀ।
ਅੱਛਾ, ਇਹ 'ਚ ਕੋਈ ਉਹ ਤਾਂ ਨਹੀਂ ਹੈ ਵਿਤਕਰਾ, ਪਾਰਟੀਬਾਜ਼ੀ?
ਹਾਂ, ਬਹੁਤ ਵਧੀਆ ਲੱਗਦੀ ਹੈ ਜੀ। ਕੋਈ ਕਿਸੇ ਤਰ੍ਹਾਂ ਦੀ ਨਾ ਜੀ ਨਾ, ਬਹੁਤ ਵਧੀਆ। ਜਿਹੜੇ ਬੰਦੇ ਦਿੱਤੇ ਆ ਉਹ ਵੀ ਬਹੁਤ ਵਧੀਆ ਦਿੱਤੇ ਆ ਜੀ।
ਅੱਛਾ,
ਹਾਂਜੀ, ਸਾਡੇ ਹੱਕ 'ਚ ਆ ਜੀ ਇਹ। ਅਸੀਂ ਆਪਰੇਟਰ ਹਾਂ, ਸਾਡੇ ਬਹੁਤ ਵਧੀਆ ਨਿਕਲਣਗੇ ਜੀ, ਬਹੁਤ।
ਬਿਲਕੁਲ ਵਧੀਆ ਰਹੂਗਾ।
ਹਾਂ, ਬਹੁਤ ਵਧੀਆ ਰਹੇਗਾ ਜੀ।
ਹੂੰ
ਸਾਡੀ ਸਹਿਮਤੀ ਨਾਲ ਹੋਈ ਹੈ ਜੀ।
ਹੂੰ, ਬਸ ਠੀਕ ਹੈ।
ਹਾਂਜੀ, ਕੋਈ ਧੱਕਾ ਨਹੀਂ ਕਿਸੇ ਨਾਲ ਹੋਇਆ।
ਹਾਂਜੀ।
ਹਾਂ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਬਹੁਤ ਵਧੀਆ ਚੋਣ ਹੋਈ ਸਾਡੀ ਜੀ।
ਅੱਛਾ,
ਬਹੁਤ ਵਧੀਆ ਆਪਰੇਟਰ ਨੇ।
ਹਾਂਜੀ,
ਹਾਂਜੀ, ਜਿਹੜੇ ਆਪਣਾ ਪ੍ਰਧਾਨ ਬਣੇ ਸਾਡੇ, ਬਹੁਤ ਵਧੀਆ ਚੀਜ਼ ਨੇ।
ਠੀਕ ਹੈ, ਬਿਲਕੁਲ ਬਿਲਕੁਲ।
ਹਾਂ, ਸਾਡੀ ਸਹਿਮਤੀ ਨਾਲ ਹੋਈ ਜੀ। ਹਾਂਜੀ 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 ਸਾਡੇ ਵਾਸਤੇ ਵੀ ਜੀ ਬਹੁਤ ਕਰਨਗੇ। ਪਹਿਲਾਂ ਵੀ ਕੀਤਾ ਇਹਨਾਂ ਇੱਕ ਦੋ ਵਾਰ, ਪਰ ਸਰਜੀਤ ਸਿੰਘ ਪ੍ਰਧਾਨ ਸੀ ਜੀ ਅਤੇ ਆਪਣਾ ਲਿਪੀ ਸੀ, ਠੀਕ ਕੀਤਾ ਜੀ।
ਹਾਂਜੀ ਹਾਂਜੀ,
ਹੁਣ ਵੀ ਅੱਗੇ ਠੀਕ ਕਰਨਗੇ।
ਹੁਣ ਸਹੀ ਚਲਾਊਗਾ।
ਹਾਂਜੀ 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 ਹਾਂਜੀ।
ਮਹਿੰਦਰ ਸਿੰਘ ਦੁੱਧਨ, ਪ੍ਰਧਾਨ ਅਨਾਜ ਮੰਡੀ Dudhan Sadhan। ਅੱਜ ਟਰੱਕ ਯੂਨੀਅਨ Dudhan Sadhan ਦੀ ਚੋਣ ਬੜੇ ਫੇਅਰ ਤਰੀਕੇ ਦੇ ਨਾਲ ਹੋਈ ਆ। ਜਿਵੇਂ ਜਥੇ ਇਹਨਾਂ ਯੂਨੀਅਨ ਨੇ ਚਾਰ ਨਾਮ ਦਿੱਤੇ ਸੀ, ਉਹਨਾਂ 'ਚੋਂ ਪੂਰੀ ਟੀਮ ਦਾ ਗਠਨ ਚੇਅਰਮੈਨ ਸਾਹਿਬ, ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਤੇ ਖਜ਼ਾਨਚੀ ਸਾਹਿਬ ਚੁਣ ਕੇ ਬਹੁਤ ਵਧੀਆ ਲੱਗਾ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਨੇ ਬਹੁਤ ਫੇਅਰ ਤਰੀਕੇ ਦੇ ਨਾਲ ਬਹੁਤ ਵਧੀਆ ਕੰਮ ਕਰਨ, ਅੱਗੇ ਆਉਣ ਵਾਲਾ ਸੀਜ਼ਨ ਮਨ ਤਨ ਧਨ ਦੇ ਨਾਲ ਤਕੜੇ ਹੋ ਕੇ ਮੰਡੀਆਂ ਦੇ ਵਿੱਚ ਲਿਫਟਿੰਗ ਦਾ ਕੰਮ ਚਲਾਉਣ, ਤਾਂ ਕਿ ਮੰਡੀਆਂ ਦੇ ਕੰਮ ਦੇ ਵਿੱਚ ਸਹਿਯੋਗ ਮੇਨ ਟਰੱਕ ਆਪਰੇਟਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ, ਉਹਨੂੰ ਆਪਣੇ ਤਰੀ ਪੂਰੇ ਬਾਖੂਬੀ ਨਿਭਾਉਣ। ਇਹਨਾਂ ਨੂੰ ਸ਼ੁਭਕਾਮਨਾ ਦਿੰਦਾ ਹੋਇਆ ਵਧਾਈ ਦਿੰਦਾ।